ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਮਨਦੀਪ ਲਸੋਈ। ਕੱਲ੍ਹ ਆਪਾਂ ਨੇ ਪਰੌਂਠਿਆਂ ਦੀ ਵੀਡੀਓ ਬਣਾਈ ਸੀਗੀ, ਅੱਜ ਸ਼ਾਹੀ ਪਨੀਰ ਦੀ ਵੀਡੀਓ ਬਣੂਗੀ ਜੀ।
ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਆਪਾਂ ਪ੍ਰੈਪਰੇਸ਼ਨ ਕਰ ਲਈ, ਆਪਣਾ ਟਮਾਟਰ ਪਿਊਰੇ ਕਰ ਲਿਆ, ਗੱਠੇ ਪਿਊਰੇ ਕਰ ਲਏ, ਵਿੱਚ ਲਸਣ ਤੇ ਮਿਰਚ, ਤੇ ਆਪਾਂ ਹੁਣ ਪਨੀਰ ਦੀਆਂ ਫਾੜੀਆਂ ਕਰਨ ਜਾ ਰਹੇ ਹਾਂ। ਤੇ ਪਨੀਰ ਨੂੰ ਆਪਾਂ ਥੋੜਾ ਜਿਹਾ ਫਰਾਈ ਕਰਨਾ, ਗੋਲਡਨ ਬਰਾਊਨ ਰੱਖਣਾ, ਜ਼ਿਆਦਾ ਡੀਪ ਫਰਾਈ ਵੀ ਨਹੀਂ ਕਰਨਾ ਇਹਨੂੰ। ਤੇ ਆਪਾਂ ਵਰਤਾਂਗੇ ਆਇਲ ਜਾਂ ਘਿਓ, ਤੁਸੀਂ ਤੁਹਾਡੀ ਚੋਇਸ ਹੈ ਕੀ ਵਰਤਣਾ ਮੰਗਦੇ ਹੋ।
ਬਹੁਤ ਆ ਫਰਾਈ
ਹਾਂਜੀ। ਜ਼ਿਆਦਾ ਮਸਾਲੇ ਵੀ ਨਹੀਂ ਵਰਤ ਸਕਦੇ ਹੋ, ਜਿਵੇਂ ਤੁਹਾਡਾ ਜੀ ਕਰਦਾ ਹੋਵੇ, ਸਿਰਫ ਪੀਸ ਪਨੀਰ ਨੂੰ ਰੱਖਿਓ।
ਨਿੱਕੀ ਨਿੱਕੀ ਕਰਦੇ ਆ।
ਹਾਂ,
ਹੁਣ ਇਹਦਾ ਬਣਨ ਦਾ ਟਾਈਮ ਵੀ ਆ ਗਿਆ, ਬਸ ਥੋੜ੍ਹੇ ਜਿਹੇ ਰਹਿ ਗਏ।
ਪੰਜ ਮਿੰਟ
ਕੱਲ੍ਹ ਨੂੰ ਜਾਣਾ ਕੱਲ੍ਹ ਨੂੰ
ਕੋਈ ਨਾ, ਚਲੋ ਆਪਾਂ ਬੈਠ ਪਨੀਰ ਫਰਾਈ ਕਰ ਰਹੇ ਹਾਂ ਆਪਾਂ। ਕੱਢਣਾ ਆਪਾਂ ਜਿਹੜੇ ਹੁੰਦਾ ਨੀ ਗਾ ਉਹ ਝਰਨੀ, ਝਰਨੀ ਦੇ ਲਓ ਮੈਨੂੰ। ਤੇ ਬਣਾਉਣਾ ਆਪਾਂ ਨੂੰ ਗੋਲਡਨ ਬਰਾਊਨ ਰੱਖਣਾ ਬਸ ਪਨੀਰ ਨੂੰ, ਜ਼ਿਆਦਾ ਵੀ ਨਹੀਂ ਪਕਾਉਣਾ। ਕੱਚਾ ਵੀ ਪਾ ਸਕਦੇ ਹੋ ਤੁਸੀਂ, ਜਦੋਂ ਸਾਟੇ ਹੋ ਜਾਂਦਾ ਤੇ ਕੜੀ ਬੇਸ ਬਣ ਜਾਂਦੀ ਹੈ ਜਿਹੜੀ, ਤੁਸੀਂ ਇਕੱਠਾ ਵੀ ਪਾ, ਇਦਾਂ ਕੱਚਾ ਵੀ ਪਾ ਸਕਦੇ ਹੋ, ਪਰ ਥੋੜਾ ਜਿਹਾ ਭੁੰਨ ਕੇ ਉਹਦਾ ਸਵਾਦ ਹੀ ਵੱਖਰਾ ਹੁੰਦਾ, ਥੋੜਾ ਜਿਹਾ ਟੈਕਸਚਰ ਬਣ ਜਾਂਦਾ ਉਹਦਾ। ਜਾਂ ਤੁਸੀਂ ਇਹ ਇਹਨੂੰ ਓਵਰਨਾਈਟ ਪੀਸਸ ਕੱਟ ਕੇ ਬੈਗੀ 'ਚ ਪਾ ਕੇ, ਮਿਰਚ ਮਸਾਲੇ ਪਾ ਕੇ, ਨਿੰਬੂ ਥੋੜਾ ਜਿਹਾ ਪਾ ਕੇ ਮੈਰੀਨੇਟ ਕਰ ਸਕਦੇ ਹੋ ਫਰਿੱਜ 'ਚ ਓਵਰਨਾਈਟ। ਫਿਰ ਤੁਸੀਂ ਜੇ ਇਹਨੂੰ ਫਲੇਵਰਫੁਲ ਬਣਾਉਣਾ, ਪਨੀਰ ਨੂੰ ਪਲੇਨ ਨਹੀਂ ਰੱਖਣਾ, ਉਹ ਵੀ ਕਰ ਸਕਦੇ ਹੋ ਤੁਸੀਂ, ਤੁਹਾਡੀ ਮਰਜ਼ੀ ਹੈ ਕਿਵੇਂ ਕਰਨਾ। ਓਕੇ ਦਰਸ਼ਕੋ, ਆਪਣਾ ਪਨੀਰ ਹੁਣ ਲਾਈਟ ਬਰਾਊਨ ਦਾ ਕਲਰ ਹੋ ਚੁੱਕਿਆ ਤੇ ਆਪਾਂ ਹੁਣ ਇਹਨੂੰ ਕੱਢ ਕੇ ਸਾਈਡ ਤੇ ਰੱਖ ਲੈਣਾ ਠੰਡਾ ਹੋਣ ਲਈ। ਤੇ ਆਪਾਂ ਨੈਕਸਟ ਆਪਾਂ ਆਪਣਾ ਬੇਸ ਸ਼ੁਰੂ ਕਰਨਾ ਸ਼ਾਹੀ ਪਨੀਰ ਦਾ। ਟਮਾਟਿਆਂ ਵਾਲੀ ਜਿਹੜੀ ਆਪਾਂ ਗ੍ਰਾਈਂਡ ਕੀਤੇ ਸੀ, ਪਿਊਰੇ ਕੀਤੇ ਸੀਗੇ, ਗੰਢੇ ਪਿਊਰੇ ਕੀਤੇ ਸੀ, ਉਹਦਾ ਹੁਣ ਤੜਕਾ ਲੱਗੂਗਾ।
ਤੇਲ ਜਾਂ ਘਿਓ ਚ ਲਾ ਸਕਦੇ ਹੋ ਤੇ ਉਹ ਚ ਮਿਰਚ ਮਸਾਲੇ ਹੁਣ ਸੁੱਟਣੇ ਨੇਗੇ। ਤੁਸੀਂ ਬੈਲੈਂਸ ਰੱਖਣਾ ਮਿਰਚ ਮਸਾਲਿਆਂ ਦਾ ਤੇ ਨਾਲ ਮਿੱਠਾ ਵੀ ਪਊਗਾ ਇਹ ਚ। ਸ਼ਾਹੀ ਪਨੀਰ ਦੀ ਇੱਕ ਖਾਸ ਚੀਜ਼ ਹੁੰਦੀ ਆ ਵੀ ਉਹ ਮਿੱਠਾ ਹੁੰਦਾ। ਜਿੱਥੇ ਵੀ ਤੁਸੀਂ ਜਾਓ, ਕਿਹੜੇ ਵੀ ਰੈਸਟੋਰੈਂਟ 'ਚ ਜਾਓ, ਕਹਿਣਗੇ ਭਾਈ ਮਿੱਠਾ। ਸੋ ਮਿਠਾਸ 'ਚ ਤੁਹਾਡੇ ਜਿਹੜੀ ਤੁਸੀਂ ਲੈਵਲ ਰੱਖਣੀ ਆ ਮਿਠਾਸ ਦੀ, ਉਹ ਰੱਖ ਸਕਦੇ ਹੋ, ਜ਼ਿਆਦਾ ਕਰ ਸਕਦੇ ਹੋ, ਘੱਟ ਕਰ ਸਕਦੇ ਹੋ, ਤੁਹਾਡੇ ਤੇ ਨਿਰਭਰ ਹੁੰਦਾ। ਪਰ ਇੱਕ ਬੈਲੈਂਸ ਹੁੰਦੀ ਹੈ, ਡੈਲੀਕੇਟ ਬੈਲੈਂਸ ਜਿਹੜਾ ਰੱਖੀਦਾ ਹੁੰਦਾ ਨੂਣ ਮਿਰਚ ਤੇ ਮਿੱਠੇ ਦਾ।
ਚਲੋ ਫੜ ਦੇ ਹੁਣ ਤੇਰਾ ਆਪਣਾ।
ਲੌਂਗ ਫਰਾਈ ਜੀ ਪਾ ਰਹੇ ਹਾਂ ਆਪਾਂ। ਫਿਰ ਹੁਣ ਮਸਾਲੇ ਹੋਣਗੇ, ਜੀਰਾ ਪਊਗਾ, ਇੱਕ ਚਮਚ ਜੀਰਾ ਤੇ ਦੋ ਚਮਚ ਜੀਰੇ ਦੇ। ਫਿਰ ਆਪਾਂ ਇਹਨੂੰ ਜੀਰੇ ਨੂੰ ਭੁੰਨਣਾ, light light heat, medium heat ਰੱਖਣੀ ਆ, ਜ਼ਿਆਦਾ ਹੀਟ ਨਹੀਂ ਰੱਖਣੀ ਆਪਾਂ। ਹੁਣ ਆਪਾਂ ਭੁੰਨਾਂਗੇ ਪਿਆਜ਼ ਨੂੰ।
ਆਹ ਮਸਾਲੇ ਪਾਉਂਦੇ ਜੀ ਵਿੱਚ। ਮਸਾਲਾ, ਮਸਾਲਾ।
ਓਕੇ, ਸ਼ਾਹੀ ਪਨੀਰ ਦਾ ਬੇਸ ਤਿਆਰ ਹੋ ਚੁੱਕਾ। ਪਨੀਰ ਆਪਾਂ ਪਾਤਾ, ਹੁਣ ਆਪਾਂ ਇਹਨਾਂ ਨੂੰ ਰਿੰਨਾਂਗੇ ਤੇ ਬਾਅਦ ਚੋਂ ਕਰੀਮ ਪਾਵਾਂਗੇ। ਥੋੜ੍ਹੇ ਚਿਰ ਲਈ ਆਪਾਂ ਕੁੱਕ ਕਰਨਾ ਇਹਨੂੰ ਲੋ ਮੀਡੀਅਮ ਹੀਟ ਤੇ, ਤੇ ਫਿਰ ਆਪਾਂ ਕਰੀਮ ਪਾਵਾਂਗੇ। ਤੁਸੀਂ ਕੈਸ਼ੂ ਵੀ ਰੱਖ ਸਕਦੇ ਹੋ ਇਹ 'ਚ, ਜੇ ਕੈਸ਼ੂ ਪਾਉਣੇ ਨੇਗੇ, ਕੈਸ਼ੂ ਬੇਸ ਬਣਾ ਸਕਦੇ ਹੋ, ਥਿਕਨੈਸ ਥੋੜਾ ਜਿਹਾ ਹੋ ਜਾਂਦਾ ਕਰੀਮ ਦਾ। ਤੇ ਤੁਸੀਂ ਕਰੀਮ ਨੂੰ ਸਟ੍ਰੇਨ ਵੀ ਕਰ ਸਕਦੇ ਹੋ, ਗ੍ਰਾਈਂਡ ਵੀ ਕਰ ਸਕਦੇ ਹੋ ਠੰਡੀ ਕਰਕੇ, ਤੁਹਾਡੀ ਆਪ ਚੋਇਸ ਆਓ। ਬਟ ਅਸੀਂ ਇਦਾਂ ਸਟਾਈਲ 'ਚ ਕੁੱਕ ਕਰਨਾ, ਥੋੜਾ ਜਿਹਾ ਤੜਕਾ ਲਾ ਕੇ ਤੇ ਮਸਾਲੇ ਮਸੂਲੇ ਪਾ ਕੇ। ਪਨੀਰ ਪਾਤਾ ਹੁਣ ਤੇ ਕਰੀਮ ਦੀ ਵੇਟ ਕਰ ਰਹੇ ਹਾਂ। ਹੁਣ ਦੇਖੋ ਰੰਗ,
ਹੁਣ ਚੈੱਕ ਕਰਕੇ ਦੇਖਦੇ ਹਾਂ ਜੀ ਸ਼ਾਹੀ ਪਨੀਰ ਕਿੱਦਾਂ ਦਾ ਬਣਿਆ।
ਦੇਖੋ ਕਲਰ ਕਿਵੇਂ ਆ ਤੇ ਹੂੰ ਖੁਸ਼ਬੂ ਕਿਵੇਂ ਆ?
ਕਲਰ ਬਹੁਤ ਵਧੀਆ, ਖੁਸ਼ਬੂ ਵੀ ਬਹੁਤ ਅੱਛੀ ਆ ਰਹੀ ਹੈ।
ਓਕੇ ਓਕੇ, ਪਸੰਦ ਆਇਆ?
ਬਹੁਤ ਵਧੀਆ।
ਕੀ ਰੇਟਿੰਗ ਕਰਾਂਗੇ? ਦਸ ਤੋਂ ਦਸ ਦੇਂਗੇ ਉਹਨੂੰ ਰੇਟਿੰਗ?
ਬਿਲਕੁਲ।
Okay okay.